ਸ਼ਿਵ ਸੈਨਾ ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਸਾਡੇ ਜਨ ਹਿੱਤ ਦੇ ਮੁੱਦਿਆਂ ਨੂੰ ਲੋਕਾਂ ਤੱਕ ਪਹੁੰਚਾਉਣ 'ਚ ਸਾਡੀ ਪੂਰਾ ਸਹਿਯੋਗ ਕਰਦੇ ਆਪ ਦਾ ਅਸ਼ੀਰਵਾਦ ਦਿੰਦੇ ਆ ਅੱਜ ਸਾਰੇ ਲੋਕੋ ਦਗਾਈ ਸ਼ਿਵ ਸੈਨਾ ਉਦੋਂ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾ ਸ਼ਰਮਾ ਜੀ ਦੀ ਗਵਾਈ ਚ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬਾ ਨੂੰ ਇੱਕ ਮੰਗ ਪੱਤਰ ਸੌਪਿਆ ਗਿਆ ਹੈ ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਕਾਰਜ ਜੀ ਦੀ ਗਵਾਹੀ ਦੇ ਵਿੱਚ ਅੱਜ ਸਾਰੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨਵਾਰੋਂ ਕਰਨਾਇ ਦੀ ਗਵਾਹੀ ਚ ਸਾਰੀ ਪੰਜਾਬ ਦੀ ਜ਼ਿਲ੍ਹਾ ਦੀ ਲੀਡਰਸ਼ਿਪ ਇੱਥੇ ਖੜੀ ਹੈ ਇੱਕ ਮੰਗ ਪੱਤਰ ਆ ਡੀਸੀ ਸਾਹਿਬ ਨੂੰ ਦਿੱਤਾ ਜ਼ਿਲ੍ਹਾ ਪ੍ਰਜਾਣ ਦੇ ਨਾਮ ਤੇ ਜਿਹਦੇ ਵਿੱਚ ਪੰਜਾਬ ਦੇ ਅੰਦਰ ਕੁਝ ਟਾਈਮ ਦੇ ਵਿੱਚ ਇੱਕ ਬਰੀਆਨੀ ਦੀ ਚੇਨ ਸ਼ਾਮਾ ਬਰੀਆਨੀ ਹైదਰਾਬਾਦੀ ਮੁਰਦਾਬਾਦੀ ਰਾਫੀਆ ਜਾਫੀਆ ਹੋਰ ਕਈ ਤਰ੍ਹਾਂ ਦੇ ਨਾਮ ਦੀਆਂ ਬਰੀਆਨੀ ਦੀਆਂ ਦੁਕਾਨਾਂ ਇਕੋਲਾਂ ਬੜੀ-ਬੜੀ ਤਦਾਰ ਵਿੱਚ ਖੁੱਲ ਗਈਆਂ ਕੇਵਲ ਲੁਧਿਆਣੇ ਨਹੀਂ ਲੁਧਿਆਣੇ ਦੇ ਨਾਲ ਦੇ ਪਿੰਡਾਂ ਦੇ ਵਿੱਚ ਵੀ ਔਰ ਪੂਰੇ ਪੰਜਾਬ ਦੇ ਸ਼ਹਿਰਾਂ ਤੋਂ ਸਾਨੂੰ ਫੋਨ ਆਏ ਹੈ ਜਦੋਂ ਅਸੀਂ ਸਰਵੇ ਕੀਤਾ ਇਸ ਜੀ ਦੇ ਉੱਤੇ ਕਿ ਐਡੀ ਵੱਡੀ ਤਦਾਰ ਦੇ ਵਿੱਚ ਇਹ ਬਰੀਆਨੀ ਦੀ ਚੈਨ ਪਹਿਲਾਂ ਖੁੱਲਣਾ ਇਹਦੇ ਪਿੱਛੇ ਦੇ ਕਾਰਨ ਜਿਹੜੇ ਆ ਉਹ ਪਤਾ ਲੱਗਣੇ ਚਾਹੀਦੇ ਆ ਕਿ ਤੇ ਇਹ ਤਾਂ ਨਹੀਂ ਕਿ ਬਾਹਰਲੇ ਸੂਬਿਆਂ ਚੋਂ ਕੋਈ ਕ੍ਰਿਮਿਨਲ ਪ੍ਰੋਫਾਈਲ ਦੇ ਲੋਕ ਪੰਜਾਬ ਦੇ ਵਿੱਚ ਕਿਤੇ ਸੋਚੇ ਸਮਝੇ ਛੜੇ ਅੰਤਰ ਦੇ ਤਹਿਤ ਰਹਿਣ ਆ ਗਏ ਆ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦੀ ਮੰਗ ਕੀਤੀ ਗਈ ਹੈ ਸਾਰਿਆਂ ਦੀ ਜਿਹੜਾ ਇਹਨਾਂ ਦਾ ਸਟਾਫ ਹੈ ਜਾਂ ਜਿਹੜੇ ਢਾਬੇ ਚਲਾ ਰਹੇ ਆ ਦੂਸਰਾ ਸੀ ਇੱਕ ਦੇਖਿਆ ਵੀ ਜਿੰਨੇ ਵੀ ਤਕਰੀਬਨ ਇਹ ਢਾਬੇ ਨੇ ਬਰੀਆਨੀ ਦੇ ਇਹ ਜ਼ਿਆਦਾਤਰ ਮੁਸਲਮਨ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਸੰਚਾਲਣੇ ਦਾ ਕਰ ਰਹੇ ਆ ਇਹਨਾਂ ਦੇ ਵਿੱਚ ਹalal ਜਿਹੜਾ ਵਾ ਉਹ ਮੀਟ ਪ੍ਰਯੋਗ ਕੀਤਾ ਜਾਂਦਾ ਲੇਕਿਨ ਕਈ ਧਰਮਾਂ ਦੇ ਵਿੱਚ ਹalal ਜਿਹੜਾ ਬੈਨ ਹੈ ਇੱਕ ਉਹਦੀ ਬੜੀ ਵੱਡੀ ਮੰਗ ਕੀਤੀ ਹੋਈ ਕਿ ਪੰਜਾਬ ਦੇ ਵਿੱਚ ਸਾਡਾ ਸਿੱਖ ਭਾਈਚਾਰਾ ਜਿਹੜਾ ਉਹ ਹalal ਮੀਟ ਨੂੰ ਮੈਂ ਸਮਝਦਾ ਪੂਰਾ પ્રતિਬੰਧ ਹੁੰਦਾ ਉਹਨਾਂ ਦੇ ਵਿੱਚ ਤੇ ਹalal ਫੂਡ ਦੇ ਜਿਹੜੇ ਬੋਰਡ ਆ ਉਹ ਬਰੀਆਨੀ ਦੀਆਂ ਢਾਬਿਆਂ ਦੇ ਬਾਹਰ ਹੋਣੇ ਚਾਹੀਦੇ ਲਾਜ਼ਮੀ ਤੀਸਰਾ ਔਰ ਸਭ ਤੋਂ ਅਹਿਮ ਕਿ ਪੰਜਾਬ ਦੇ ਵਿੱਚ ਕੁਝ ਟਾਈਮ ਦੇ ਅੰਦਰ ਹੀ ਬੜੀ-ਬੜੀ ਮਾਤਰਾ ਦੇ ਵਿੱਚ ਗਾਊ ਮਾਸ ਜਿਹੜਾ ਉਹ ਵੱਖ-ਵੱਖ ਜਗ੍ਹਾ 'ਚ ਫੜਿਆ ਗਿਆ ਇਹਦੇ ਜਿਹੜੇ આરોપી ਨੇ ਗਾਊ ਮਾਸ ਜਿਹੜਾ ਵੇਚਣ ਵਾਲੇ ਆ ਹੋਰ ਜਿਹੜੇ ਕਾਬੂ ਕੀਤੇ ਗਏ ਪੁਲਿਸ ਵੱਲੋਂ ਉਹਨਾਂ ਦੀ ਇਹਨਾਂ ਬਰੀਆਨੀ ਵੇਚਣ ਵਾਲਿਆਂ ਦੇ ਨਾਲ ਕੋਈ ਸਬੰਧ ਤਾਂ ਨਹੀਂ ਹੈਗੇ ਇਹਦੀ ਵੀ ਜਾਂਚ ਦੀ ਮੰਗ ਕੀਤੀ ਹੈ ਔਰ ਇੱਕ ਅਸੀਂ ਸੀਸੀਟੀਵੀ ਕੈਮਰੇ ਲਗਾਉਣ ਦੀ ਮੰਗ ਕੀਤੀ ਹੈ ਇਹਨਾਂ ਦੇ ਢਾਬਿਆਂ ਦੇ ਅੰਦਰ ਜਿੱਥੇ ਰਸੋਈਆਂ ਨੇ ਤੀਸਰਾ ਔਰ ਸਭ ਤੋਂ ਅਹਿਮ ਜਿਹੜਾ ਵੱਡਾ ਅਸੀਂ ਇਹਦੇ 'ਚ ਮੰਗ ਰੱਖੀ ਹੈ ਡੀਸੀ ਸਾਹਿਬ ਦੇ ਅੱਗੇ ਕਿ ਜਦੋਂ ਇਹ ਬਰੀਆਨੀ ਦੀਆਂ ਦੁਕਾਨਾਂ ਖੁੱਲੀਆਂ ਨੇਚਰਲ ਜੀ ਗੱਲ ਹੈ ਜੇ ਮੀਟ ਮਾਸ ਦੀ ਦੁਕਾਨਾਂ ਬੜੇ ਵੱਡੇ ਪੱਦਰ ਤੇ ਹਜ਼ਾਰਾਂ ਦੀ ਗਿਣਤੀ 'ਚ ਖੁੱਲਣਾ ਇੱਕੋ ਦਮ ਤੇ ਜਿਹੜਾ ਕੱਚਾ ਮਾਸ ਹੈ ਉਹਦੀ ਵਿਕਰੀ ਵੀ ਵਧਣੀ ਚਾਹੀਦੀ ਹੈ ਤੇ ਕੱਚੇ ਮਾਸ ਦੀ ਸਪਲਾਈ ਤੋਂ ਲੈ ਕੇ ਵੇਚਣ ਤੱਕ ਸਾਰੀ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਔਰ ਇੱਕ ਨਿਰੰਤਰ ਫੂਡ ਇਨਸਪੈਕਟਰ ਵੱਲੋਂ ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕਰਕੇ ਜਾਂਚ ਕੀਤੀ ਜਾਣੀ ਚਾਹੀਦੀ ਕਿਤੇ ਬੀਫ ਤਾਂ ਨਹੀਂ ਖਵਾਇਆ ਜਾ ਰਿਹਾ ਜੋ ਸਾਨੂੰ ਸ਼ੱਕ ਹੈ ਸੋ ਅਸੀਂ ਆਪਣੇ ਜਿਹੜੇ ਸਾਡੇ ਸੰਦੇਸ਼ ਸੀਗੇ ਉਹ ਅਸੀਂ ਕਾਨੂੰਨ ਦੇ ਜਾਪ ਤੇ ਜਿਹੜੇ ਦਾਇਰੇ 'ਚ ਰਹਿ ਕੇ ਅੱਜ ਮੰਗ ਕੀਤੀ ਹੈ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਵੱਲੋਂ ਅਸ਼ਵਾਸਨ ਨਹੀਂ ਮਿਲਿਆ ਇਹ ਤਮਾਮ ਮੰਗਾਂ ਬਿਲਕੁਲ ਜਾਇਜ਼ ਨੇ ਪੰਜਾਬ ਦੇ ਸਾਰੇ ਧਰਮਾਂ ਦੇ ਲੋਕ ਇਕਜੁੱਟ ਰਹਿੰਦੇ ਆ ਕਿਤੇ ਜਾਣੇ ਜਾਂਨੇ ਵੀ ਕਿਸੇ ਦੇ ਧਰਮ ਦਾ ਬੇਅਦਬੀ ਨਹੀਂ ਹੋਣੀ ਚਾਹੀਦੀ ਇਹ ਸਾਰੀਆਂ ਮੰਗਾਂ ਜੀ ਕੀਤੀਆਂ ਸ਼ਿਵ ਸੇਨਾ ਵੱਲੋਂ ਕਿਉਂਕਿ ਪੰਜਾਬ ਦਾ ਜਿਹੜਾ ਵਿਰਸਾ ਉਹ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਤੇ ਪੰਜਾਬੀ ਖਾਣੇ ਨਾਲ ਪੂਰੀ ਦੁਨੀਆ 'ਚ ਪਹਿਲਾਂ ਹੀ ਪੰਜਾਬ ਮਸ਼ਹੂਰ ਹੈ ਅੱਜ ਜਦੋਂ ਸਟੇਸ਼ਨ ਤੋਂ ਜਾਂ ਬੱਸ ਸਟੈਂਡ ਤੋਂ ਨਿਕਲਦੇ ਆ ਤਾਂ ਇੱਕ ਵਾਰ ਜੇ ਪੰਜਾਬ ਦੇ ਬਾਹਰੋਂ ਕੋਈ ਆਂਦਾ ਉਹਨੂੰ ਇੰਝ ਲੱਗਦਾ ਕਿਤੇ ਮਰਾਦਾਬਾਦ ਜਾਂ ਹైదరాబాద్ ਤਾਂ ਨਹੀਂ ਆ ਗਿਆ ਵੀ ਇੰਨੀ ਵੱਡੀ ਚੈਨ ਜਿਹੜੀ ਹੈ ਪੰਜਾਬ 'ਚ ਖੁੱਲ ਗਈ ਹੈ ਇਹਦੇ ਉੱਪਰ ਚਿੰਤਾ ਜ਼ਾਹਰ ਕੀਤੀ ਹੈ ਉੱਤ ਇਹਦੇ ਵਿੱਚ ਨਾਲ ਹੋਰ ਅਸੀਂ ਡੀਸੀ ਸਾਹਿਬ ਨੂੰ ਮੰਗ ਕੀਤੀ ਵੀ ਕੁਝ ਹਜ਼ਾਰ ਰੁਪਏ ਕਿਰਾਏ ਦੀਆਂ ਦੁਕਾਨਾਂ ਕਈ 4 5 ਗੁਣਾ ਲੱਖ ਰੁਪਏ ਦੇ ਉੱਤੇ ਕਿਰਾਏ ਤੇ ਲੈ ਕੇ ਇਹ ਜਿਹੜੀ ਫੰਡਿੰਗ ਹੈ ਇਹਦੀ ਵੀ ਜਾਂਚ ਹੋਣੀ ਚਾਹੀਦੀ ਵੀ ਏਜੰਡਾ ਕੀ ਹੈ ਕਿ ਇੱਕ ਆਮ ਨਿੱਕੀਆਂ ਨਿੱਕੀਆਂ ਦੁਕਾਨਾਂ ਦਾ ਜਿਹੜਾ 10000 ਰੁਪਏ 5000 ਕੋਈ ਪੰਜਾਬੀ ਭਰਾ ਸਾਡਾ ਕਿਰਾਏ ਤੇ ਪਹਿਲਾਂ ਦੁਕਾਨ ਕਰ ਰਿਹਾ ਸੀ ਉਹ ਦੁਕਾਨਾਂ 30 ਤੋਂ 35 ਹਜ਼ਾਰ 50 ਹਜ਼ਾਰ ਤੋਂ 90 ਹਜ਼ਾਰ ਤੱਕ ਕਿਰਾਏ ਤੇ ਲੈਣ ਦੇ ਪਿੱਛੇ ਕਾਰਨ ਕੀ ਆ ਔਰ ਸੋਰਸਿਸ ਕੀ ਆ ਇਹ ਤਮਾਮ ਅਸੀਂ ਅੱਜ ਆਪਣੀ ਜਿੰਮੇਤਾ ਜਿਹੜੀ ਆ ਉਹ ਪ੍ਰਸ਼ਾਸਨ ਦੇ ਅੱਗੇ ਜਾ ਕੇ ਤੁਸੀਂ ਲੋਕਾਂ ਨੂੰ ਨਹੀਂ ਅਵੇਅਰ ਕਰਦੇ ਕਿਉਂਕਿ ਖਾਣ ਦੀ ਜੇ ਚੀਜ਼ ਵਧੀ ਆ ਤਾਂ ਹੀ ਦੁਕਾਨਾਂ ਖੁੱਲ ਰਹੀਆਂ ਖਾਣ ਵਾਲੇ ਵਧੀ ਆ ਤਾਂ ਦੁਕਾਨਾਂ ਖੁੱਲ ਰਹੀਆਂ ਸਭ ਤੋਂ ਪਹਿਲਾ ਜਿਹੜਾ ਉਹ ਪ੍ਰਸ਼ਾਸਨ ਦੇ ਕੰਨੀ ਗੱਲ ਪਹੁੰਚਾਣਾ ਆਪਣਾ ਫਰਜ਼ ਹੁੰਦਾ ਜੋ ਅਸੀਂ ਅੱਜ ਨਿਭਾਉਣ ਆਏ ਆ ਪੂਰੇ ਪੰਜਾਬ ਦੇ ਵਿੱਚ ਕੇਵਲ ਲੁਧਿਆਣੇ ਨਹੀਂ ਦੂਸਰਾ ਮੈਂ ਤੁਹਾਨੂੰ ਦੱਸਣਾ ਚਾਹਣਾ ਜਦੋਂ ਅਸੀਂ ਅੱਜ ਤੋਂ 2 ਦਿਨ ਪਹਿਲਾਂ ਇਸ ਮੁੱਦੇ ਤੇ ਪ੍ਰ ਬڑے ਬੁੱਧੀਜੀਵੀ ਸਿੱਖ ਸਿੱਖ ਪੜਾਈਚਾਰੇ ਦੇ ਲੋਕਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਵੀ ਇਹ ਬੜਾ ਜਾਇਜ਼ ਔਰ ਵਧੀਆ ਮੁੱਦਾ ਹੈ ਕਿ ਕਿਸੇ ਦੇ ਧਰਮ ਦਾ ਕਿਉਂ ਬੇਦਬੀ ਹੋਵੇ ਲੇਕਿਨ ਕੁਝ ਜਿਹੜੇ ਅਖੌਤੀ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਮੁੱਦਾ ਜਾਣਨ ਦੀ بجائے ਕੇਵਲ ਸ਼ੇਵਸਨਾ ਦਾ ਨਾਮ ਪੜਨਾ ਹੁੰਦਾ ਤੇ ਕੁਝ ਨਾ ਕੁਝ ਮਾੜੇ ਕਮੈਂਟ ਕਰਨੇ ਹੁੰਦੇ ਆ ਉਹ ਲੋਕ ਕਿਤੇ ਨਾ ਕਿਤੇ ਗੁੰਮਰਾਹ ਕਰਦੇ ਵੀ ਸ਼ੇਵਸਨਾ ਬੰਦ ਕਰਾ ਰਹੀ ਹੈ ਅੱਜ ਵੀ ਮੇਰੇ ਕਿਸੇ ਵੀਰ ਦਾ ਪੱਤਰਕਾਰ ਦਾ ਫੋਨ ਆਇਆ ਕਿ ਵੀ ਤੁਸੀਂ ਬੰਦ ਕਰਾ ਰਹੇ ਹੋ ਸਾਡਾ ਕੋਈ ਰਾਈਟ ਹੀ ਹੈ ਨਹੀਂ ਕਾਨੂੰਨ ਨੂੰ ਆਪਣੇ ਹੱਥ ਲੈ ਜਾਂਦਾ ਅਸੀਂ ਤਾਂ ਪ੍ਰਸ਼ਾਸਨ ਦੇ ਕੋਲ ਆ ਕੇ ਆਪਣੀ ਫਰਿਆਦ ਰੱਖਤੀ ਹੈ ਪ੍ਰਸ਼ਾਸਨ ਨੇ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਕੋਈ ਅਸੀਂ ਇਹ ਤਾਂ ਹੈ ਨਹੀਂ ਵੀ ਖਿਆਲੀ ਪਲਾਉ ਬਣਾਇਆ ਜੋ ਤੱਥ ਨੇ ਜੋ ਕਾਨੂੰਨ ਦਾ ਇੱਕ ਪ੍ਰਸ਼ਾਸਨ ਨੇ ਪ੍ਰਕਿਰਿਆ ਬਣਾਈ ਹੈ ਕਿ ਚੈਕਿੰਗ ਕਰਨ ਦੀ ਸੈਂਪਲਿੰਗ ਕਰਨ ਦੀ ਵੀ ਕਿਸੇ ਨੂੰ ਮਾੜੀ ਚੀਜ਼ ਤਾਂ ਨਹੀਂ ਖਵਾਈ ਜਾਣੀ ਚਾਹੀਦੀ ਬੀਫ ਬੈਨ ਹੈ ਭਾਰਤ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਤੇ ਕੋਈ ਵੀ ਜਾਣੇ-ਅਣਜਾਣੇ ਜਾਂ ਸਾਜ਼ਿਸ਼ ਦੇ ਤਹਿਤ ਇਹ ਬੀਫ ਤਾਂ ਨਹੀਂ ਖਵਾ ਰਿਆ ਲੋਕਾਂ ਨੂੰ ਉਹਦੀ ਜਾਂਚ ਕਰਨ ਦੀ ਸਾਡੀ ਮੰਗ ਕਰਨ ਦਾ ਸਾਡਾ ਪੂਰਾ ਅਧਿਕਾਰ ਹੈ ਔਰ ਅਸੀਂ ਉਹ ਕੀਤਾ ਸ਼ਿਵ ਸੈਨਾ ਮਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੇ ਪ੍ਰ단ਜ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਨ ਪੱਤਰ ਦਿੱਤਾ ਹੈ ਕਿ ਹైదరాబాద్ੀ ਬਰੀਆਨੀ ਔਰ ਮੁਰਾਦਾਬਦੀ ਬਰੀਆਨੀ ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਕਿ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ ਡੀ ਐਚਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਟੀ ਉਹ ਸਹੀ ਹੈ ਕਿ ਕਿਹੜਾ ਮੀਟ ਦਿੱਤਾ ਜਾ ਰਿਹਾ ਔਰ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ ਪੂਰਾ ਇਨਸਪੈਕਸ਼ਨ ਕੀਤੇ ਜਾਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੇ ਚੈੱਕ ਕੀਤੀ ਜਾਏਗੀ ਨਾ ਐਸਲ ਸੰਸਰ ਨਬਰ ਕਰਵਾਈ ਕੀਤੀ ਹੋ ਹਾਂਜੀ ਜਿਹਦੇ ਨਾਮ ਹੈ ਅਰਸਲ ਬਿਲਕੁਲ ਕਾਰਵਾਈ ਕਰਾਂਗੇ ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆਦਾ ਠੀਕ ਹੈ ਔਰ ਗਲਤ ਤਰ੍ਹਾਂ ਦੀ ਕੁਆਲਟੀ ਦੇ ਰਹੇ ਨੇ ਜਿਹੜੀ ਕਿ ਵਿਚ ਇਜ਼ ਡੇਂਜਰਸ ਟੂ ਦਾ ਹੈਲਥ ਆਫ ਦਾ ਪੀਪਲ ਮੀਟ ਦੀ ਕੁਆਲਟੀ ਚੈੱਕ ਕਰਾਂਗੇ ਕੀ ਅਪੀਲ ਕਰੋਗੇ ਦੁਕਾਨਦਾਰਾਂ ਨੂੰ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਦੁਕਾਨਦਾਰਾਂ ਨੂੰ ਨਹੀਂ ਲੋਕਾਂ ਨੂੰ ਮੈਂ ਅਪੀਲ ਕਰਨਾ ਹੈ ਜਰੂਰ ਚਾਹਾਂਗਾ ਕਿ ਵੀ ਵੈਰੀ ਮਚ ਅਵੇ ਬੀ ਕੌਸ਼ੀਅਸ ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ ਠੀਕ ਹੈ ਜਿਸ ਲੋਨ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ ਇਸ ਤਰ੍ਹਾਂ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ਿਸ਼ਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ ਮੈਂ ਇਹ ਹੀ ਚਾਹੁੰਦਾ ਹਾਂ ਸਾਡੇ ਜਨ ਹਿੱਤ ਦੇ ਮੁੱਦਿਆਂ ਨੂੰ ਲੋਕਾਂ ਤੱਕ ਪਹੁੰਚਾਣ 'ਚ ਸਾਡੀ ਪੂਰਾ ਸਹਿਯੋਗ ਕਰਦੇ ਆਪ ਦਾ